ਬਤੇ 6 ਟੈਕਨੋਲੋਜੀ ਵਾਲੀ ਮਸ਼ੀਨ ਤਿਆਰ ਕਰੀ ਆ ਮਿੱਤਰੋ ਕੀ ਲੱਗਦਾ ਆਪਣੀ ਕਾਮਯਾਬ ਹੋ ਜੂਗੀ ਉੱਤੇ ਇਹਦੇ ਗੈਸ ਸਿਲੰਡਰ ਧਰਿਆ ਹੋਇਆਗਾ ਥੱਲੇ ਇਹਦੀ ਫੀਟਿੰਗ ਐ ਸਾਭ ਦੀ ਕਰੀ ਹੋਈ ਆ ਕਿ ਜਦੋਂ ਆਪਾਂ ਗੱਠਾ ਬਣਾ ਲੈਨੇ ਆ ਬਣ ਦੇ ਵਿੱਚ ਜਿਹੜੀ ਪਰਾਲੀ ਰਹਿ ਜਾਂਦੀ ਆ ਥੱਲੇ ਨਾਲ ਚਿਪੀ ਹੋਈ ਜਿਹਨੂੰ ਜਾਂ ਤਾਂ ਜਾਲ ਪਾ ਕੇ ਇਕੱਠੀ ਕਰਨੀ ਪੈਂਦੀ ਆ ਤੇ ਜਾਂ ਤੰਗਲੀਆਂ ਨਾਲ ਇਕੱਠੀ ਕਰਨੀ ਪੈਂਦੀ ਆ ਉਹ ਨਾ માત્ર ਪਰਾਲੀ ਹੁੰਦੀ ਆ ਤੇ ਕਣਕ ਬੀਜਣ ਵੇਲੇ ਬਹੁਤ ਜ਼ਿਆਦਾ ਤੰਗ ਕਰਦੀ ਆ ਉਹਦਾ ਮਸਲਾ ਹੱਲ ਕਰਨ ਵਾਸਤੇ ਆਹ ਭਰਾਵਾਂ ਨੇ ਵਰਕਸ਼ਾਪ ਵਾਲਿਆਂ ਨੇ ਆਪਾਂ ਨੰਬਰ ਸਕਰੀਨ ਤੇ ਦੇ ਦਨੇ ਆ ਤੇ ਇਹਨਾਂ ਨੇ ਆਹ ਜਿਗਾੜ ਜਆ ਤਿਆਰ ਕਰਿਆਗਾ ਮਸ਼ੀਨ ਹੀ ਇੱਕ ਸਾਫ ਦੀ ਚਲੋ ਆਪਾਂ ਜਿਗਾੜ ਨਹੀਂ ਕਹਿ ਸਕਦੇ ਕਿ ਬਹੁਤ ਵਧੀਆ ਮਸ਼ੀਨ ਤਿਆਰ ਕਰੀ ਹੈਗੀ ਤੇ ਜਿਹਦੇ ਨਾਲ ਇਹ ਜਿਹੜੀ ਪਰਾਲੀ ਹੈਗੀ ਇਹਦਾ ਮਸਲਾ ਹੱਲ ਹੋ ਜਾਂਦਾਗਾ ਨਾ ਤਾਂ ਇਹਦੇ ਨਾਲ ਕੋਈ ਬਾਲਾ ਧੂਆ ਉੜਦਾਗਾ ਪ੍ਰਦੂਸ਼ਣ ਵੀ ਨਹੀਂ ਹੁੰਦਾ ਤੇ ਜਿਹੜਾ ਜ਼ਮੀਨਦਾਰ ਨੂੰ ਕਣਕ ਬੀਜਣ ਵੇਲੇ ਮਸਲਾ ਜਿਹੜਾ ਆ ਬਣ ਜਾਂਦਾ ਥੱਲੇ ਪਰਾਲੀ ਦਾ ਇਹ ਹੱਲ ਹੋ ਰਿਹਾ ਬਈ ਇਹਦੇ ਨਾਲ ਤੁਸੀਂ ਚੈੱਕ ਕਰੋ ਜਿੱਥੇ ਬਾਲੀ ਜਾਂ ਨਾਲ ਦੀ ਨਾਲ ਹੀ ਮੱਚੀ ਜਾਂਦੀ ਆ ਤੂੰ ਆ ਤੁਸੀਂ ਦੇਖੋ ਜਮੀ ਨਹੀਂ ਹੈਗਾ ਉੱਤੇ ਗੈਂਸ ਰੱਖਿਆ ਹੋਇਆਗਾ ਕੰਜਾ